ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਨ੍ਹਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਰੇ ਆਪਣੇ ਜੀਰੀ ਲੱਗ ਰਹੀ ਆ, ਪਾਣੀ ਚੱਲ ਰਿਹਾ। ਕੱਲ ਮੌਸਮ ਪੂਰਾ ਵਧੀਆ ਸੀ, ਜ਼ਿਮੀਂਦਾਰਾਂ ਨੇ ਦੇਖੋ ਪਾਣੀ ਪਾਣੀ ਕਰਤਾ ਵੀਰੇ, ਪਰ ਮੁਸ਼ਕਲਾਂ ਵੀ ਬਹੁਤ ਆਉਂਦੀਆਂ ਨੇ ਬਾਈ। ਆਹ ਦੇਖੋ, ਉਹ ਭਈਏ ਪਨੀਰੀ ਪੱਟਦੇ ਸੀਗੇ ਵੀਰੇ, ਕਹਿੰਦੇ ਪਨੀਰੀ ਤੇਰੀ ਪੱਕ ਗਈ ਤੇ ਨਾ ਕਹਿੰਦੇ ਜੜ ਬਾਹਲੀ ਡੂੰਘੀ ਆ ਬਾਈ, ਕਹਿੰਦੇ ਜੜ ਜ਼ਿਆਦੇ ਆ ਗਈ, ਸਾਡੇ ਲੋਟ ਨਹੀਂ ਆਉਂਦੀ ਸਰਦਾਰ, ਸਾਨੂੰ ਹੋਰ ਜੀਰੀ ਪੁੱਛ ਕੇ ਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਟਾਈਮ ਲੱਗਦਾ ਬਾਈ। ਕਦੇ ਤਾਂ ਪਾਣੀ ਨਹੀਂ ਆਉਂਦਾ ਵੀਰੇ, ਕਦੇ ਭਈਏ ਨਹੀਂ ਆਉਂਦੇ ਟਾਈਮ ਸਿਰ। ਆਹ ਦੇਖੋ ਵੀਰੇ ਵਿਚਾਲੇ ਰਹਿ ਗਈ, ਕਹਿੰਦੇ ਸਰਦਾਰ ਹਮ ਸਾਨੂੰ ਤਾਂ ਜੀਰੀ ਪੁੱਛ ਕੇ ਦੇ। ਦੇਖੋ ਬਾਈ ਆਹ ਹਾਲ ਨੇ ਜੱਟਾਂ ਦੇ, ਉਹ ਪਿਆ ਕੰਮ ਵਿਚਾਲੇ ਬਾਈ ਹਜੇ। ਇਹਨੇ ਪੂਰਾ ਬੁਰਾ ਹਾਲ ਕੀਤਾ ਵੀਰੇ। ਦੇਖੋ ਅੱਜ ਕੱਲ ਵੀਰੇ ਬੰਦਾ ਵੀ ਨਹੀਂ ਮਿਲਦਾ ਹੈਗਾ। ਬਰਨਾਲਿਓਂ ਆੜੀ ਮਿੱਤਰ ਲੈ ਕੇ ਆਇਆ ਸੀ, ਇਹ ਵੀ ਪੂਰੀਆਂ ਡਿਮਾਂਡਾਂ ਰੱਖਦਾ, ਕਹਿੰਦਾ ਚਾਟੀ ਦੀ ਲੱਸੀ ਪੀਣੀ ਆ ਵੀਰੇ, ਫੇਰ ਜਾਊਂ ਤੇਰੇ ਨਾਲ ਮੈਂ ਕੰਮ ਕਰਾਊਂ, ਕਹਿੰਦਾ ਨਹੀਂ ਮੈਂ ਨਹੀਂ ਜਾਂਦਾ ਬਾਈ। ਫੇਰ ਇਹਦੀਆਂ ਮਿੰਨਤਾਂ ਮੁੰਨਤਾਂ ਕਰਕੇ ਲੈ ਕੇ ਆਇਆ ਇਹਨੂੰ, ਪਹਿਲਾਂ ਤੜਕੋਂ ਚਾਟੀ ਦੀ ਲੱਸੀ ਨਾਲ ਕੱਦੂ ਦੇ ਖਵਾਈ ਆ ਪਿਆਈ ਆ ਵੀਰੇ, ਫੇਰ ਬੰਦਾ ਆਇਆ ਕੰਮ ਤੇ। ਉਹਨਾਂ ਚਿਰ ਕਹਿੰਦਾ ਆਪਾਂ ਨਹੀਂ ਬਾਈ ਚੱਲਦੇ ਤੇਰੇ ਨਾਲ। ਬੰਦਾ ਮਿਹਨਤੀ ਆ ਬਾਈ, ਜਮਾ ਨਹੀਂ ਦੁਪਹਿਰੇ ਟਿਕਦਾ। ਇਹ ਜੀਰੀ ਵਿਚਾਲੇ ਛੱਡ ਕੇ ਪੱਟ ਕੇ, ਪੌਦ ਵਿਚਾਲੇ ਪੱਟ ਕੇ ਛੱਡ ਕੇ ਵੀਰੇ, ਕਹਿੰਦੇ ਪੌਦ ਤੇਰੀ ਡੂੰਘੀ ਬਾਹਲੀ ਆ ਬਾਈ, ਜੜ ਵੱਡੀ ਆ। ਕਹਿੰਦੇ ਦੇਖੋ ਪੌਦ ਕਿੰਨੀ ਸੋਹਣੀ ਖੜੀ ਆ ਵੀਰੇ, ਕਹਿੰਦੇ ਸਿੱਧੀ ਆ। ਕਹਿੰਦੇ ਸਰਦਾਰ ਪੌਦ ਸਾਨੂੰ ਹੋਰ ਪੁੱਛ ਕੇ ਦੇ, ਇਹ ਤਾਂ ਸਾਡੇ ਲੋਟ ਨਹੀਂ ਆਉਂਦੀ ਹੈਗੀ, ਗਰਮੀ ਬਹੁਤ ਆ ਬਾਈ। ਆਹ ਦੇਖੋ ਕੱਦੂ ਕਰਿਆ ਪਿਆ ਬਾਈ, ਤਿਆਰ ਆ ਜਾ ਕੇ ਬਈ ਇਹ ਦੂਜੇ ਖੇਤ ਲਾ ਕੇ ਉਧਰ ਦੇਖੋ। ਕਹਿੰਦੇ ਸਰਦਾਰ ਅਸੀਂ ਤਾਂ ਉਹਨਾਂ ਦੀ ਲਾਵਾਂਗੇ ਪਨੀਰੀ, ਹੋਰ ਪੁੱਛ ਕੇ ਦੱਸ। ਆਹ ਮੁੰਡਾ ਲੈ ਕੇ ਆਇਆ ਸੀ ਬਰਨਾਲਿਓਂ ਬਾਈ, ਇਹ ਡਿਮਾਂਡਾਂ ਰੱਖਦਾ ਬਾਈ। ਮਿਲ ਗਿਆ ਤੈਨੂੰ ਠੰਡਾ ਕੋਲਡ ਡਰਿੰਕ?
ਨਾ ਬਾਈ ਮਿਲਿਆ ਨਹੀਂ, ਮੈਂ ਦੁਪਹਿਰੇ ਲਾਉਂਦਾ ਨਹੀਂ ਹੈਗਾ ਇੱਥੇ।
ਹਾਂ,
ਜੇ ਦੁਪਹਿਰੇ ਲਾਉਣਾ ਫਿਰ ਲਿਆ ਹਾਂ ਸਾਰਾ
ਲੱਸੀ ਤੇ ਚਾਹ ਹੈ। ਇਹ ਵੀ ਦੇਖੋ ਵੀਰੇ, ਕਹਿੰਦਾ ਚਾਟੀ ਦੀ ਲੱਸੀ ਪੀਣੀ ਆ ਵੀਰੇ, ਫੇਰ ਦੁਪਹਿਰਾ ਲਾਉਂਗਾ। ਮੁੰਡਾ ਮਸਾਂ ਮਿਹਨਤਾਂ ਕਰਕੇ ਬਰਨਾਲਿਓਂ ਲਿਆਂਦਾ।
ਵੀਰੇ ਬਰਨਾਲੇ।
ਮੈਂ ਤਾਂ ਕਹਿੰਦਾ ਮੈਂ ਬਰਨਾਲੇ ਜਾਊਂ ਬਾਈ। ਦੇਖੋ ਬਾਈ ਗਰਮੀ ਬਹੁਤ ਆ, ਪਾਣੀ ਗਰਮ ਹੋ ਗਿਆ ਵੀਰੇ। ਕੱਲ ਮੀਂਹ ਪਿਆ ਸੀ, ਅੱਜ ਹੀ ਬਹੁਤ ਭੈੜਾ ਸੂਰਜ ਆ। ਦੇਖੋ ਦੁਪਹਿਰ ਹੋ ਗਈ ਜਮਾ ਬਾਈ। ਬਾਈ ਰਾਤ ਦੇ ਗਿਆਰਾਂ ਵੱਜ ਚੁੱਕੇ, ਆਪਾਂ ਕੱਦੂ ਕਰਨ ਚੱਲੇ ਆ ਵੀਰੇ। ਹਾਲਾਂਕਿ ਨਾ ਕਮਾਈ ਸੌਖੀ ਆ ਜੱਟਾਂ ਨੂੰ, ਜੀਰੀ ਲਾ ਲਈ, ਐਮਐਸਪੀ ਭਾਲਦੇ ਆ ਬਾਈ, ਕੋਈ ਟਾਈਮ ਨਹੀਂ, ਕੁਛ ਨਹੀਂ। ਅੱਜ ਡਬਲ ਵਾਰੀ ਆ ਵੀਰੇ, ਕੁਛ ਨਹੀਂ ਦੀਦਾ ਰਾਹਾਂ ਤੇ, ਸੱਪਾਂ ਦੇ ਘਰਾਂ ਚ ਐ ਕਮਾਈ ਹੁੰਦੀ ਆ ਬਾਈ। ਦੇਖੋ ਵੀਰੇ ਲਾਈਟਾਂ ਵੀ ਹੁਣ ਰਾਤ ਨੂੰ ਡਰਾਵਣੀਆਂ ਲੱਗਦੀਆਂ ਨੇ। ਦੇਖੋ ਆਏ ਆ ਬਾਈ, ਆ ਚੱਲਿਆ ਵੀਰੇ ਬਾਪੂ ਦੀ ਰੋਟੀ ਲੈ ਕੇ ਗਿਆਰਾਂ ਵਜੇ ਬਾਈ, ਕੋਈ ਰੋਟੀ ਦਾ ਟਾਈਮ ਨਹੀਂ। ਦੇਖੋ ਵੀਰੇ, ਅਜੇ ਜੀਰੀ ਲਾਉਣ ਵਾਲੀ ਬਹੁਤ ਰਹਿੰਦੀ ਆ ਬਾਈ। ਐ ਹੁੰਦੀਆਂ ਨੇ ਕਮਾਈਆਂ ਬਾਈ। ਹਰੇਕ ਬੰਦਾ ਕਹਿੰਦਾ ਵੀ ਬਣਦਾ ਨਹੀਂ ਕੁਛ ਵੀਰੇ, ਪਰ ਮਿਹਨਤ ਨਾਲ ਬਣਦਾ। ਦੇਖੋ ਵੀਰੇ, ਐ ਜੱਟ ਕਰਦੇ ਆ ਕਮਾਈਆਂ। ਆਪਾਂ ਆ ਗਏ ਵੀਰੇ ਖੇਤ, ਪਾਣੀ ਦਾ ਆਪਣਾ ਗਿਆਰਾਂ ਭਰ ਚੁੱਕਿਆ, ਮੋਟਰ ਚੱਲਦੀ ਆ ਵੀਰੇ। ਆ ਗਿਆ ਝੋਟਾ ਆਪਣਾ। ਦੇਖੋ ਵੀਰੇ, ਦੂਰ ਨੇੜੇ ਕੁਛ ਨਹੀਂ, ਡਰ ਬਹੁਤ ਲੱਗਦਾ ਹੁੰਦਾ ਰਾਤ ਨੂੰ। ਐ ਹੁੰਦੀਆਂ ਨੇ ਕਮਾਈਆਂ ਬਾਈ। ਆ ਰੱਖਦੀ ਆਪਾਂ ਕਹੀ ਮੇਨ ਸੰਦ। ਦੇਖੋ ਵੀਰੇ, ਹੈਗਾ ਕੋਈ ਦੇ ਇੱਕ ਗੱਲ ਮੈਂ ਕਹਿੰਦਾ ਨਾ, ਆਪਣੀ ਨਾ ਮੋਟਰ ਤੇ ਲਾਈਟ ਜਾਗਦੀ ਆ ਬਾਈ। ਦੇਖੋ ਜਾਗਦੀ ਆ, ਜੇ ਲਾਈਟ ਜਾਗੂਗੀ ਮੱਲੋ ਮੱਲੀ ਡਰ ਲੱਗਣ ਲੱਗ ਜਾਂਦਾ ਬਈ ਆਪਦੇ ਪਰਛਾਵੇਂ ਤੋਂ।